ਮਜ਼ਦੂਰਾਂ ਦਾ ਕਰਜ਼ਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਹਰ ਘਰ ਵਿੱਚ ਸਵੱਛ ਪਾਣੀ ਦੀ ਸੁਵਿਧਾ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਜ਼ੋਰ ਨਾਲ ਲਾਓ, ਹਰ ਖੇਤ 'ਚ ਨਹਿਰੀ ਪਾਣੀ ਪੁੱਜਦਾ ਕਰੋ।
ਪੁੱਜਦਾ ਕਰੋ, ਪੁੱਜਦਾ ਕਰੋ। ਵਿਆਹ ਕਰਦੇ ਰਹੇ ਅੱਜ ਤੋਂ 10 ਸਾਲ, 15। ਮੈਨੂੰ ਦੱਸੋ, ਕਦੀ ਆਪਾਂ ਗਲਾਸਾਂ ਵਾਲਾ ਪਾਣੀ ਪੀਤਾ? ਨਲਕਿਆਂ ਦਾ ਹੀ ਪੀਣਾ ਆ ਜਾਂ।
ਅੰਨਦਾਤਾ ਨਾਲ ਕਰੇ ਵਿਤਕਰਾ, ਇਹਦੀ ਮੱਤ ਗਈ ਕਿਉਂ ਮਾਰੀ, ਖਾਲਿਸਤਾਨੀ ਅੱਤਵਾਦੀ ਨੇ।
ਜ਼ਖੀਰੇ ਨੂੰ ਪੈਦਾ ਕਰਨ ਲਈ ਹੋਰ ਕੋਈ ਇਸ ਤਰ੍ਹਾਂ ਦਾ ਜਾਦੂਗਰੀ ਨਹੀਂ, ਇਹੋ ਹੀ ਜਾਦੂਗਰੀ ਆ ਕਿ ਅਸੀਂ ਸਾਰੇ ਦੁਨੀਆ
ਪੰਜਾਬ ਜਿਹੜਾ ਬਚੂਗਾ ਹੀ ਉਦੋਂ ਜਦੋਂ ਐਗਰੋ ਬੇਸਡ ਇੰਡਸਟਰੀ ਜਿਹੜੀ ਹੈ ਉਹ ਪੰਜਾਬ ਦੀ ਧਰਤੀ ਦੇ ਉੱਤੇ ਲੱਗੂ ਤੇ ਬਹੁਤ ਚੀਜ਼ਾਂ ਹੋ ਸਕਦੀਆਂ। ਔਰ ਅਸੀਂ ਲੱਗੇ ਆ, ਮੁੱਖ ਮੰਤਰੀ ਸਾਹਿਬ ਲੱਗੇ ਆ, ਅਸੀਂ ਲੱਗੇ ਆ, ਅਸੀਂ ਤੁਹਾਡੇ ਸਾਰੇ ਮਸਲੇ ਜਿਹੜੇ ਹੱਲ ਕਰਾਂਗੇ। ਬਸ ਮੈਂ ਤੁਹਾਨੂੰ ਇਹੀ ਵਿਸ਼ਵਾਸ ਦਿਵਾਉਣ ਆਇਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ।
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਦੁਧਾਲਾ, ਕੁੱਲ ਹਿੰਦ ਕਿਸਾਨ ਸਭਾ ਦਾ ਜ਼ਿਲ੍ਹਾ ਆਗੂ। ਇੱਕ ਤੇ ਪਾਣੀ ਦੀ ਸਾਂਭ ਸੰਭਾਲ ਵਾਸਤੇ ਸਰਕਾਰਾਂ ਕੁਝ ਨਹੀਂ ਕਰ ਰਹੀਆਂ, ਉਹਦੇ ਸਬੰਧ 'ਚ, ਦੂਸਰਾ ਐਮਐਸਪੀ ਦੇ ਸਬੰਧ 'ਚ, ਇੱਕ ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਸਿਰ ਚਿਰਾਂ ਤੋਂ ਲਟਕਦੇ ਆ ਰਹੇ ਕਰਜ਼ੇ ਆ, ਉਹਨਾਂ ਦੇ ਸਬੰਧ 'ਚ ਧਰਨਾ ਲਾਇਆ ਗਿਆ ਕੈਬਨਿਟ ਮੰਤਰੀਆਂ ਦੇ ਅੱਗੇ, ਘਰਾਂ ਦੇ ਅੱਗੇ, ਕੋਠੀਆਂ ਦੇ ਅੱਗੇ। ਅੱਜ ਸਾਰੇ ਪੰਜਾਬ 'ਚ ਨਹੀਂ, ਸਾਰੇ ਹਿੰਦੁਸਤਾਨ 'ਚ ਮਤਲਬ ਪ੍ਰੋਗਰਾਮ ਚੱਲ ਰਿਹਾ ਮੋਰਚੇ ਦੀ ਅਗਵਾਈ 'ਚ।
ਅੱਛਾ, ਹੁਣ ਮੰਤਰੀ ਸਾਹਿਬ ਤੁਹਾਨੂੰ ਮਿਲੇ ਆ ਜਾਂ?
ਨਹੀਂ, ਹਾਲੀ ਤੱਕ ਨਹੀਂ ਮਿਲੇ। ਜ਼ਰੂਰ ਅਸੀਂ ਉਹਨਾਂ ਨੂੰ ਜਦੋਂ ਇੱਧਰੋਂ ਸਾਡਾ ਪ੍ਰੋਗਰਾਮ ਖਤਮ ਹੋਇਆ, ਉਹਨਾਂ ਨੂੰ ਸੁਨੇਹਾ ਭੇਜਾਂਗੇ। ਜੇ ਉਹ ਆ ਗਏ ਤੇ ਠੀਕ ਹੈ, ਨਹੀਂ ਤੇ ਜੋ ਅਗਲਾ ਪ੍ਰੋਗਰਾਮ ਪ੍ਰਧਾਨਗੀ ਮੰਡਲ ਤਿਆਰ ਕਰੂਗਾ, ਉਹਦੇ ਮੁਤਾਬਕ ਚੱਲਾਂਗੇ।
ਸਾਡਾ ਕਾਬਲ ਸਿੰਘ ਛੀਨਾ, ਕਿਰਤੀ ਕਿਸਾਨ ਯੂਨੀਅਨ ਪੰਜਾਬ ਦਾ ਪ੍ਰੈਸ ਸਕੱਤਰ।
ਅੱਜ ਦਾ ਪ੍ਰੋਗਰਾਮ ਕੀ ਹੈ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਕੈਬਨਿਟ ਮੰਤਰੀਆਂ ਦੇ ਰਿਹਾਇਸ਼ ਦੇ ਸਾਹਮਣੇ ਆਪਣੀਆਂ ਮੰਗਾਂ ਦੇ ਧਰਨੇ ਦਿੱਤੇ ਗਏ ਆ। ਇਹਦੇ ਸਬੰਧ ਵਿੱਚ ਹੀ ਆਪਾਂ ਆਪਣੇ ਇਲਾਕੇ ਦੇ ਕੈਬਨਿਟ ਮੰਤਰੀ ਦੇ ਸਾਹਮਣੇ ਕਿਸਾਨੀ ਮੰਗਾਂ ਦੇ ਧਰਨਾ ਦੇ ਰਹੇ। 12 ਵਜੇ ਤੋਂ 3 ਵਜੇ ਤੱਕ ਸੀ ਤੇ ਮੰਤਰੀ ਸਾਹਿਬ ਆ ਕੇ ਮੰਗ ਪੱਤਰ ਲੈਣਗੇ। ਸ਼ਾਇਦ ਮੈਨੂੰ ਜਿੰਨੀ ਕੁ ਜਾਣਕਾਰੀ ਆ, ਉਹ ਮੰਤਰੀ ਸਾਹਿਬ ਦਾ ਸੁਨੇਹਾ ਆ ਗਿਆ, ਛੇਤੀ ਉਹ ਸਾਡਾ ਮੰਗ ਪੱਤਰ ਲੈਣ ਆ ਗਏ। ਸਾਰੇ ਕਿਸਾਨ, ਮਜ਼ਦੂਰ, ਮੁਲਾਜ਼ਮ ਇਸ ਧਰਨੇ ਵਿੱਚ ਸ਼ਾਮਲ ਆ ਅੱਜ।
ਮੇਨ ਮਕਸਦ ਕੀ ਹੈ ਇਹਦਾ ਧਰਨੇ ਦਾ? ਮੇਨ ਮਕਸਦ ਕੀ ਹੈ?
ਮੇਨ ਮਕਸਦ ਇਹ ਹੈ ਵੀ ਐਮਐਸਪੀ ਦੇ ਕਿਸਾਨ ਨੂੰ ਸਾਰੀ ਫਸਲਾਂ ਦੇ ਐਮਐਸਪੀ ਦੇ ਕਾਨੂੰਨ ਬਣੇ, ਤਾਂ ਕਿ ਜਿਹੜੀ ਫਸਲ ਬੀਜੇ ਉਹਨੂੰ ਇਹ ਪਤਾ ਹੋਵੇ ਵੀ ਇੰਨੀ ਦੀ ਫਸਲ ਮੇਰੀ ਵਿਕ ਜਾਣੀ ਆ, ਇੰਨੇ ਪੈਸੇ ਮੈਂ ਵੱਟ ਲੈਣੇ ਆ।
ਇੱਕ ਪਾਣੀ ਦਾ ਮੁੱਦਾ ਵੀ ਕਹਿੰਦੇ।
ਪਾਣੀ ਦਾ ਮੁੱਦਾ ਇਹ ਆ ਵੀ ਪਾਣੀ ਜਿਹੜਾ ਸਾਡੇ ਸੂਬੇ ਤੋਂ ਰਿਪੇਰੀਅਨ ਐਕਟ ਮੁਤਾਬਕ ਉਹਦੀ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ। ਜੇ ਵਾਧੂ ਪਾਣੀ ਹੈਗਾ ਦੂਜੇ ਸੂਬਿਆਂ ਨੂੰ ਦਿੱਤਾ ਜਾਵੇ, ਜੇ ਨਹੀਂ ਹੈਗਾ ਤੇ ਪੰਜਾਬ ਨੂੰ ਦਿੱਤਾ ਜਾਵੇ। ਪੰਜਾਬ ਦੇ ਹਰ ਖੇਤ ਵਿੱਚ ਪਾਣੀ ਪਹੁੰਚਾਇਆ ਜਾਵੇ, ਇਹ ਸਾਡੀ ਮੰਗ ਆ।
ਅੱਜ ਸਾਰੇ ਪੰਜਾਬ ਭਰ ਵਿੱਚ
ਅੱਜ ਬੜੀ
ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਆ, ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ। ਕਾਹਦੇ ਲਈ ਕੀਤੇ ਜਾ ਰਹੇ ਆ? ਵੀ ਹਰ ਖੇਤ ਵਿੱਚ ਨਹਿਰੀ ਪਾਣੀ ਮੁਹੱਈਆ ਕੀਤਾ ਜਾਵੇ, ਹਰ ਘਰ ਵਿੱਚ ਸਵੱਛ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਇਹ ਬੜੀ ਵੱਡੀ ਗੱਲ ਹੈ। ਵਾਤਾਵਰਨ ਨੂੰ ਠੀਕ ਕਰਦਾ ਹੋਵੇ। ਜਿਹੜਾ ਧਰਤੀ ਦਾ ਪਾਣੀ ਥੱਲੇ ਚਲੇ ਗਿਆ, ਉਹਨੂੰ ਚੁੱਕਣ ਲਈ ਸਭ ਤੋਂ ਜੋ ਵੱਡਾ ਮਸਲਾ ਵਾ, ਉਹ ਨਹਿਰੀ ਪਾਣੀ ਮੁਹੱਈਆ ਕੀਤਾ ਜਾਵੇ। ਜਿੱਥੋਂ ਤੱਕ ਦਰਿਆਵਾਂ ਦੀ ਗੱਲ ਆ, ਅਸੀਂ ਇਹ ਮੰਗ ਕਰਦੇ ਹਾਂ, ਕਿਤੇ ਵੀ ਦਰਿਆਵਾਂ ਦੀ ਕੋਈ ਗੱਲਬਾਤ ਹੋਵੇ, ਉਹਨੂੰ ਜਿਹੜਾ ਦਰਿਆਵਾਂ ਦਾ ਕਾਨੂੰਨ ਬਣਿਆ ਵਾ, ਇੰਟਰਨੈਸ਼ਨਲ ਕਾਨੂੰਨ, ਉਹਦੇ ਅਧੀਨ ਉਹਦਾ ਹੱਲ ਕੀਤਾ ਜਾਵੇ। ਇਸੇ ਤਰ੍ਹਾਂ ਜਿਹੜੇ ਹੋਰ ਕਾਨੂੰਨ ਆ, ਉਹਨਾਂ ਨੂੰ ਪੰਜਾਬ 'ਚ ਲਾਗੂ ਨਹੀਂ ਕੀਤੇ ਜਾਂਦਾ, ਬਾਕੀ ਥਾਂ ਲਾਗੂ ਕੀਤੇ ਜਾਂਦੇ। ਇਹ ਆ। ਬਾਕੀ ਸਾਡੀ ਮੰਗ ਆ ਵੀ ਪੰਜਾਬ ਨੇ ਆਪਣਾ ਢਿੱਡ ਵੱਢ ਕੇ, ਆਪਣੀ ਜ਼ਮੀਨ ਖਰਾਬ ਕਰਕੇ, ਆਪਣਾ ਪਾਣੀ ਸਾਰਾ ਧਰਤੀ ਦੀ ਕੁੱਖ ਚੋਂ ਕੱਢ ਕੇ ਲੋਕਾਂ ਦੀ ਥਾਲੀ 'ਚ ਰੋਟੀ ਪਾਈ। ਅੱਜ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦੀ ਅੱਖ ਪੰਜਾਬ ਉੱਤੇ ਆ, ਹਰਿਆਣੇ ਉੱਤੇ ਆ। ਉਹ ਚਾਹੁੰਦੇ ਆ, ਖਾਸ ਕਰਕੇ ਅਮਰੀਕਾ ਦੀਆਂ ਜਿਹੜੀਆਂ ਫੂਡ ਕੰਪਨੀਆਂ ਮੈਕਡੋਨਲਡ ਵਰਗੀਆਂ, ਉਹ ਜ਼ਮੀਨ ਤੋਂ ਲੈ ਕੇ ਥਾਲੀ ਤੱਕ ਸਾਡੀ ਬੁਰਕੀ ਖੋਹਣੀ ਚਾਹੁੰਦੇ ਆ। ਅੱਜ ਸਾਡਾ ਜਿਹੜਾ ਵੱਡਾ ਇੱਥੇ ਪ੍ਰੋਗਰਾਮ ਆ, ਉਹ ਹੈ ਹੀ ਪ੍ਰੋਗਰਾਮ ਇਹ ਆ ਵੀ ਸਾਡਾ ਜਿਹੜਾ ਪਾਣੀ ਖੋਹਿਆ ਗਿਆ ਆ, ਰਾਜਸਥਾਨ ਨੂੰ ਪਾਣੀ ਜਾ ਰਿਹਾ। ਅਸੀਂ ਅਜੇ ਰਾਇਲਟੀ ਨਹੀਂ ਮੰਗ ਰਹੇ, ਪਰ ਜੇ ਰਾਇਲਟੀ ਹਰਿਆਣਾ ਸਰਕਾਰ ਲੈ ਸਕਦੀ ਦਿੱਲੀ ਤੋਂ, ਪੰਜਾਬ ਕਿਉਂ ਨਹੀਂ ਲੈ ਸਕਦਾ? ਜੇ ਅੱਜ ਕਿਤੇ 1 ਪੈਸਾ ਲੀਟਰ ਦਾ, ਜਦੋਂ ਦਾ ਰਾਜਸਥਾਨ ਨੂੰ ਪਾਣੀ ਜਾਂਦਾ, 36 ਲੱਖ ਕਰੋੜ ਰੁਪਈਆ ਬਣਦਾ। ਪਰ ਇਹ ਸਾਰੀਆਂ ਗੱਲਾਂ ਨੂੰ ਅਸੀਂ ਇੱਕ ਪਾਸੇ ਰੱਖਦੇ ਹਾਂ। ਅੱਜ ਅਸੀਂ ਸੰਘਰਸ਼ ਕੀਤਾ ਵਾ ਵੀ ਲੋਕਾਂ ਦੇ ਮੂੰਹ ਵਿੱਚ ਪਾਣੀ ਪਾਇਆ ਜਾਵੇ, ਸਾਫ਼ ਸੁਥਰੀ ਹਵਾ ਹੋਵੇ, ਹਰ ਖੇਤ 'ਚ ਹਰਿਆਲੀ ਹੋਵੇ। ਇਹਦੇ ਲਈ ਅਸੀਂ ਮੰਗ ਕਰਦੇ ਹਾਂ ਵੀ ਅੱਜ 1.5 ਲੱਖ ਕਰੋੜ ਦਾ ਬਾਹਰੋਂ ਤੇਲ ਖਾਣ ਵਾਲਾ ਮੰਗਾਉਣ ਡਿਆ, ਅਸੀਂ ਪੰਜਾਬੀ ਪੈਦਾ ਕਰ ਦਿੰਦੇ ਹਾਂ। ਅੱਜ ਤਕਰੀਬਨ 90,000 ਕਰੋੜ ਦੀਆਂ ਦਾਲਾਂ ਬਾਹਰੋਂ ਆ ਰਹੀਆਂ ਨੇ, ਉਹ ਅਸੀਂ ਦਾਲਾਂ ਪੂਰੀਆਂ ਕਰ ਦਿੰਦੇ ਹਾਂ। ਜੇ ਸਾਨੂੰ MSP ਮਿਲੇ, ਪਿਛਲੇ ਸਾਲ ਸਰਕਾਰ ਨੇ ਕਿਹਾ ਸੀ, ਕਿਸਾਨੋ ਮੂੰਗੀ ਬੀਜੋ, ਅਸੀਂ ਤੁਹਾਨੂੰ ਜਿਹੜਾ ਵਾ MSP rate ਦੇਵਾਂਗੇ, ਕਿਸੇ ਨੇ ਨਹੀਂ ਦਿੱਤਾ। ਐਤਕੀ 90,000 ਕੁਇੰਟਲ ਮੂੰਗੀ ਜਿਹੜੀ ਆ ਜਗਰਾਉਂ ਦੀ ਮੰਡੀ 'ਚ ਰੁਲ ਗਈ।
ਅਸੀਂ ਅੱਜ ਮੰਗਣ ਆਏ ਆ ਮੰਤਰੀ ਦੇ ਘਰ ਦੇ ਅਗਾੜੀ ਵੀ ਆਓ ਸਾਡੇ ਨਾਲ। 6 ਨਵੰਬਰ ਨੂੰ ਇਸ ਮੰਤਰੀ ਨੇ ਗੱਲਬਾਤ ਕੀਤੀ ਸੀ ਵੀ ਅਸੀਂ ਆਉਣ ਵਾਲੇ ਸਮੇਂ 'ਚ ਬਾਸਮਤੀ ਦੀ ਐਮਐਸਪੀ ਦੇਵਾਂਗੇ। ਆਵੇ ਹੁਣ ਸਾਡੇ ਸਾਹਮਣੇ। ਜੇ ਬਾਸਮਤੀ ਦੀ ਐਮਐਸਪੀ ਇੱਥੇ ਪੰਜਾਬ 'ਚ ਮਿਲੇ, ਅਸੀਂ ਅਜੇ ਵੱਧ ਨਹੀਂ ਕਹਿੰਦੇ, 4000, 5000 ਦੇ ਲਾਗੇ ਛਾਗੇ ਮਿਥੀ ਜਾਵੇ। ਮੈਂ ਵਾਅਦਾ ਕਹਿਣਾ, ਲੋਕ ਅੱਧੀ, ਜਿਹੜਾ 30 ਲੱਖ ਹੈਕਟੇਅਰ ਪੈਡੀ ਲੱਗਦਾ ਵਾ ਝੋਨਾ, ਅੱਧੀ ਲੋਕੀ ਬਾਸਮਤੀ ਲਾ ਦੇਣਗੇ। ਜੇ ਦਾਲਾਂ ਤੇ ਐਮਐਸਪੀ ਮਿਲੇ, ਜੇ ਕੇਰਲਾ ਸਰਕਾਰ ਦੇ ਸਕਦੀ, ਉਹਨਾਂ ਸੂਬੇ ਜਿੰਨੇ ਪ੍ਰੋਡਕਟ ਆ, ਸਬਜ਼ੀਆਂ ਵਗੈਰਾ ਸਾਰਿਆਂ ਦੇ ਉੱਤੇ, ਮੈਂ ਕਹਿਣਾ ਚਾਹੁੰਦਾ, ਜੇ ਬਾਸਮਤੀ ਦਾ ਵਪਾਰ ਪੰਜਾਬ ਸਰਕਾਰ ਆਪਣੇ ਹੱਥ ਵਿੱਚ ਲੈ ਲਵੇ, ਸਰਕਾਰ ਐ ਰੇੜੇ ਵਾਂਗੂ ਚੱਲੂਗੀ। ਲੱਖਾਂ ਕਰੋੜਾਂ ਰੁਪਈਏ ਦੀ ਜਿਹੜੀ ਆ ਸਾਡੀ ਫੋਰਨ ਐਕਸਚੇਂਜ ਬਚੇਗੀ, ਪੰਜਾਬ ਨੂੰ ਫਾਇਦਾ ਹੋਊਗਾ। ਇਸੇ ਤਰ੍ਹਾਂ ਦਾਲਾਂ ਦੀ ਜਿਹੜੀ ਫੋਰਨ ਐਕਸਚੇਂਜ ਬਚੇਗੀ, ਤੇਲ ਬੀਜਾਂ ਦੀ ਫੋਰਨ ਐਕਸਚੇਂਜ ਬਚੇਗੀ। ਨਾਲ ਦੀ ਨਾਲ ਮੈਂ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਜੇ ਤੁਸੀਂ ਕਰ ਸਕੋ ਤੇ, ਅਸੀਂ ਅੱਜ ਆਏ ਆ ਐਮਐਸਪੀ ਦੇ ਬਾਰੇ। ਬਹੁਤ ਰੌਲਾ ਪੈ ਗਿਆ, ਬਹੁਤ ਰੌਲਾ ਪੈ ਗਿਆ ਵੀ ਐਮਐਸਪੀ ਦੇਣ ਦੇ ਨਾਲ ਮਹਿੰਗਾਈ ਵੱਧ ਜੇਗੀ, ਕੀਮਤਾਂ ਵੱਧ ਜਾਣਗੀਆਂ।
ਮੰਗ ਪੱਤਰ ਲੈਣ ਆਇਆ ਕੋਈ ਕਿ ਨਹੀਂ?
ਹਾਂਜੀ।
ਮੰਗ ਪੱਤਰ ਲੈਣ ਆਇਆ ਕੋਈ?
ਆਵੇਗਾ, ਸੁਨੇਹਾ ਆ ਗਿਆ ਉਹਨਾਂ ਦਾ। ਮੈਂ ਆਲੂ ਬਾਰੇ ਦੱਸਣਾ ਚਾਹੁੰਦਾ, ਮੈਂ ਪਿਆਜ਼ ਬਾਰੇ ਦੱਸਣਾ ਚਾਹੁੰਦਾ, ਮੈਂ ਗੋਭੀ ਬਾਰੇ ਦੱਸਣਾ ਚਾਹੁੰਦਾ, ਮੈਂ ਮਟਰਾਂ ਬਾਰੇ ਦੱਸਣਾ ਚਾਹੁੰਦਾ। ਓਏ ਕਿਸਾਨ ਨੂੰ 12-13 ਰੁਪਈਏ ਆਲੂ ਦਿਓ, ਲੱਖਾਂ ਟਨ ਆਲੂ ਪੈਦਾ ਕਰ ਦੂਗਾ। ਉਹ ਆਲੂ ਜਿਹੜੇ ਆ ਮੁੜ ਕੇ ਲੋਕਾਂ ਨੂੰ 16-17 ਰੁਪਈਏ, ਉਹ ਮਹਿੰਗਾਈ ਵੱਧਦੀ ਹੈ ਕਿ ਘਟਦੀ? ਮੈਂ ਤੁਹਾਨੂੰ ਹੀ ਪੁੱਛਦਾ, ਤੁਸੀਂ ਆਲੂ ਵਰਤਦੇ। ਇਸੇ ਤਰ੍ਹਾਂ ਪਿਆਜ਼, ਇਸੇ ਤਰ੍ਹਾਂ ਮਟਰ। ਐਮਐਸਪੀ ਦੇਣ ਨਾਲ ਲੋਕੋ ਮਹਿੰਗਾਈ ਨਹੀਂ ਵੱਧਦੀ, ਭ੍ਰਿਸ਼ਟਾਚਾਰ ਘਟੂਗਾ, ਸਾਡੇ ਦੇਸ਼ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਰੁਜ਼ਗਾਰ ਮਿਲੂਗਾ, ਕਿਸਾਨ ਦੀ ਥਾਲੀ ਵਿੱਚ ਰੋਟੀ ਬਣੂਗੀ।
ਕਿਸਾਨ, ਅਸੀਂ ਖੁਦ ਕਿਸਾਨ ਹਾਂ।
ਇੰਨੇ ਭਰਮ ਚ ਨਾ ਆਓ।
ਅਸੀਂ ਕਿਸਾਨੀ ਖੇਤੀ ਕਰਦੇ ਹਾਂ।
ਐਡੇ ਭਰਮ ਚ ਨਾ ਆਓ, ਚਲੋ
ਤੇ ਖੇਤੀ ਕਰਦੇ ਹਾਂ ਅਸੀਂ ਔਰ ਉਹਨਾਂ ਦੀਆਂ ਮੰਗਾਂ ਨੂੰ ਸਾਰੀਆਂ ਸਮਝਦੇ ਹਾਂ, ਅੰਡਰਸਟੈਂਡ ਕਰਦੇ ਹਾਂ।
ਇੰਨਾ ਪੋਜ਼ਿਟਿਵ ਆ।
ਉਹ ਮੰਗ ਪੱਤਰ ਜਿਹੜਾ ਉਹਨਾਂ ਦਿੱਤਾ, ਬੜਾ ਵਧੀਆ, ਔਰ ਮੈਂ ਇਹ ਮੰਗ ਪੱਤਰ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਜ਼ਰੂਰ ਪਹੁੰਚਾਊਂਗਾ। ਸਮਝਦੇ ਕਿ ਨਹੀਂ ਗੱਲ? ਇਹ ਵੇਖੋ, ਖੇਤੀਬਾੜੀ ਦੇ, ਕਿਸਾਨੀ ਦੇ ਮਸਲੇ ਜਿਹੜੇ ਆ, ਖੇਤੀ ਪ੍ਰਧਾਨ ਸੂਬਾ, ਸਮਝਦੇ ਕਿ ਨਹੀਂ ਗੱਲ? ਤੇ ਖੇਤੀ ਪ੍ਰਧਾਨ ਸੂਬਾ ਉਹ ਜਿਹੜਾ, ਉਹਨੂੰ ਬਚਾਉਣਾ ਸਾਡੇ